ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Hamdard T V ਤਾਂ ਮੈਂ ਹਾਂ ਖੁਸ਼ਬੂ। ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਲੁਧਿਆਣਾ ਦੇ ਵਿੱਚ Raja Warring ਦੇ ਰੋਡ ਸ਼ੋਅ 'ਚ ਭੜਥੂ ਪੈ ਗਿਆ। ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਤਸਵੀਰਾਂ ਦੇ ਵਿੱਚ ਵੀ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਮਾਹੌਲ ਬਣ ਜਾਂਦਾ ਹੈ। Raja Warring ਨੂੰ ਲੋਕ ਸਭਾ ਦੀ ਟਿਕਟ ਜਦੋਂ ਮਿਲਦੀ ਹੈ, ਲੁਧਿਆਣਾ ਤੋਂ ਟਿਕਟ ਮਿਲਦੀ ਹੈ, ਤਾਂ ਪਹਿਲੀ ਵਾਰ ਰੋਡ ਸ਼ੋਅ ਹੁੰਦਾ ਹੈ ਲੁਧਿਆਣਾ ਦੇ ਵਿੱਚ, ਤਾਂ ਉਸ ਤੋਂ ਪਹਿਲਾਂ ਹੀ ਘੰਟਿਆਂ ਤੱਕ ਲੋਕਾਂ ਨੂੰ ਰੋਡ ਤੇ ਜਾਮ ਦੇ ਨਾਲ ਜੂਝਣਾ ਪੈਂਦਾ, ਜਿਸ ਤੋਂ ਬਾਅਦ ਲੋਕ ਪਰੇਸ਼ਾਨ ਹੋ ਜਾਂਦੇ ਨੇ। ਤਾਂ ਪੁਲਿਸ ਦੇ ਵੱਲੋਂ ਵੀ ਤਿਆਰੀਆਂ ਜੋ ਨੇ ਪੂਰੀਆਂ ਕੀਤੀਆਂ ਜਾਂਦੀਆਂ ਨੇ। ਦੱਸ ਦਈਏ ਕਿ ਜੋ ਕਾਂਗਰਸੀ ਵਰਕਰ ਨੇ ਤੇ ਪੁਲਿਸ, ਉਹਨਾਂ ਦੇ ਵਿਚਾਲੇ ਇੱਥੇ ਝੜਪ ਹੋ ਜਾਂਦੀ ਹੈ। ਰਸਤੇ ਬੰਦ ਕਰਨ ਨੂੰ ਲੈ ਕੇ ਸ਼ਹਿਰ ਦਾ ਮੁੱਖ ਜੋ ਰੋਡ ਹੈ, ਮੁੱਖ ਜੋ ਰਸਤਾ ਹੈ, ਉਸ ਨੂੰ ਬੰਦ ਕਰਨ ਨੂੰ ਲੈ ਕੇ ਵਰਕਰਾਂ ਤੇ ਪੁਲਿਸ ਦੇ ਵਿਚਾਲੇ ਜ਼ਬਰਦਸਤ ਝੜਪ ਹੋ ਜਾਂਦੀ ਹੈ, ਜਿਸ ਦੀਆਂ ਤਸਵੀਰਾਂ ਦੇ ਨਾਲ ਝੜਪ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਲੋਕ ਸਭਾ ਦਾ ਟਿਕਟ ਮਿਲਣ ਤੋਂ ਬਾਅਦ ਅੱਜ ਪਹਿਲੀ ਵਾਰ ਜੋ ਹੈ Raja Warring ਦੇ ਲੁਧਿਆਣਾ ਆਉਣ ਤੋਂ ਪਹਿਲਾਂ ਹੀ ਇਹ ਜੋ ਮਾਹੌਲ ਦੇਖਣ ਨੂੰ ਮਿਲਿਆ ਸੀ ਟ੍ਰੈਫਿਕ ਜਾਮ ਦਾ, ਤੇ ਉੱਥੇ ਹੀ ਸ਼ਹਿਰ ਬੰਦ ਕਰਨ ਦੇ, ਸ਼ਹਿਰ ਦਾ ਜੋ ਰਸਤਾ ਹੈ ਉਸ ਨੂੰ ਬੰਦ ਕਰਨ ਨੂੰ ਲੈ ਕੇ ਪਾਰਟੀ ਵਰਕਰਾਂ ਤੇ ਪੁਲਿਸ ਦੇ ਵਿਚਾਲੇ ਤਿੱਖੀ ਬਹਿਸ ਹੋਈ ਹੈ। ਪੁਲਿਸ ਨੂੰ ਚੰਡੀਗੜ੍ਹ ਤੋਂ ਲੁਧਿਆਣਾ ਦੇ ਵੱਲੋਂ ਸ਼ਹਿਰ ਨੂੰ ਜਾਣ ਵਾਲੀ ਮੁੱਖ ਜੋ ਮੇਨ ਸੜਕ ਹੈ ਉਸ ਦਾ ਰਸਤਾ ਬੰਦ ਕਰਨਾ ਪਿਆ, ਜਿਸ ਤੋਂ ਬਾਅਦ ਵਰਕਰ ਸ਼ਾਂਤ ਹੋ ਜਾਂਦੇ ਨੇ। ਪੁਲਿਸ ਨੂੰ ਰਸਤਾ ਬੰਦ ਕਰਨ ਦੇ ਲਈ ਆਪਣੀ ਹੀ ਸਰਕਾਰੀ ਜਿਪਸੀ ਦਾ ਸਹਾਰਾ ਲੈਣਾ ਪਿਆ। ਸਰਕਾਰੀ ਜਿਪਸੀ ਅਤੇ ਕ੍ਰੇਨ ਨੂੰ ਵਿੱਚ ਸੜਕ ਤੇ ਲਗਾ ਕੇ ਪੁਲਿਸ ਨੇ ਰਸਤਾ ਬੰਦ ਕੀਤਾ। Raja Warring ਦੇ ਆਉਣ ਤੋਂ ਪਹਿਲਾਂ ਲੁਧਿਆਣੇ ਦੇ ਲੋਕਾਂ ਨੂੰ ਪਰੇਸ਼ਾਨੀ ਝੇਲਣੀ ਪਈ ਹੈ। Raja Warring Samrala ਤੱਕ ਪਹੁੰਚੇ, ਜਿੱਥੋਂ ਉਹ ਇੱਕ ਰਸਤਾ ਚੰਡੀਗੜ੍ਹ, ਦੂਜਾ ਦਿੱਲੀ ਤੇ ਤੀਜਾ ਰਸਤਾ ਅੰਮ੍ਰਿਤਸਰ ਜਲੰਧਰ ਨੂੰ ਜਾਂਦਾ ਹੈ। ਤਾਂ Raja Warring ਨੂੰ ਚੰਡੀਗੜ੍ਹ ਤੋਂ ਲੁਧਿਆਣੇ ਆਉਣਾ ਸੀ। ਚੰਡੀਗੜ੍ਹ ਰੋਡ ਤੇ ਸਵੇਰ ਤੋਂ ਹੀ ਵਰਕਰ ਵੜਿੰਗ ਦੇ ਸਵਾਗਤ ਦੇ ਵਿੱਚ ਇੰਤਜ਼ਾਰ ਕਰ ਰਹੇ ਸੀ, ਜਿਸ ਦੇ ਨਾਲ ਜਾਮ ਲੱਗ ਜਾਂਦਾ ਹੈ। ਤਾਂ ਚੰਡੀਗੜ੍ਹ ਤੇ ਅੰਮ੍ਰਿਤਸਰ ਦੇ ਵੱਲੋਂ ਆ ਰਹੇ ਵਰਕਰਾਂ ਦੀ ਪੁਲਿਸ ਦੇ ਨਾਲ ਬਹਿਸ ਹੋ ਜਾਂਦੀ ਹੈ, ਜਿਸ ਤੋਂ ਬਾਅਦ ਪੁਲਿਸ ਨੇ ਚੰਡੀਗੜ੍ਹ ਦੇ ਵੱਲੋਂ ਆਉਣ ਜਾਣ ਵਾਲੇ ਸਾਰੇ ਰਸਤਿਆਂ ਨੂੰ ਬੰਦ ਕਰਕੇ ਵਿਚਾਲੇ ਸੜਕ ਤੇ ਹੀ ਸਰਕਾਰੀ ਜਿਪਸੀ ਖੜੀ ਕਰ ਦਿੱਤੀ। ਬਾਅਦ ਦੇ ਵਿੱਚ ਦਿੱਲੀ ਤੇ ਅੰਮ੍ਰਿਤਸਰ ਤੋਂ ਆਉਣ ਜਾਣ ਵਾਲੇ ਲੋਕ ਪਰੇਸ਼ਾਨ ਦਿਖੇ, ਤਾਂ ਉੱਥੇ ਹੀ ਚੰਡੀਗੜ੍ਹ ਰੋਡ ਦੇ ਵੱਲੋਂ ਪੰਜ ਕਿਲੋਮੀਟਰ ਲੰਬਾ ਜਾਮ ਲੱਗ ਗਿਆ। Raja Warring ਦੇ ਸਵਾਗਤ ਨੂੰ ਲੈ ਕੇ ਜਿੱਥੇ ਸਰਕਾਰੀ ਪੁਲ ਦਾ ਸਹਾਰਾ ਲਿਆ ਗਿਆ, ਤਾਂ ਉੱਥੇ ਹੀ ਚੋਣ ਆਚਾਰ ਸੰਹਿਤਾ ਦੀਆਂ ਵੀ ਧੱਜੀਆਂ ਉਡਾਈਆਂ ਗਈਆਂ। ਸਮਰਾਲਾ ਚੌਂਕ ਹਾਈਵੇ ਦੇ ਵਿਚਾਲੇ ਬਣੇ ਪੁਲ ਤੇ ਪਾਰਟੀ ਦੇ ਬੈਨਰ ਬੋਰਡ ਲਗਾ ਦਿੱਤੇ ਗਏ। ਤਾਂ ਦੱਸ ਦਈਏ ਕਿ ਇਹ ਜੋ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਉਸ ਸਮੇਂ ਦੀਆਂ ਤਸਵੀਰਾਂ ਨੇ ਜਦੋਂ ਪੁਲਿਸ ਤੇ ਵਰਕਰਾਂ ਦੇ ਵਿਚਾਲੇ, ਕਾਂਗਰਸੀਆਂ ਦੇ ਵਿਚਾਲੇ ਇਹ ਝੜਪ ਹੁੰਦੀ ਹੈ। ਸੋ ਇੱਕ ਵਾਰ ਤੁਹਾਨੂੰ ਇਹ ਤਸਵੀਰਾਂ ਦਾ ਰੁਖ ਕਰਵਾਉਂਦੇ ਹਾਂ, ਦਿਖਾਉਂਦੇ ਹਾਂ ਕਿ ਕੀ ਮਾਹੌਲ ਹੋਇਆ ਉਸ ਵੇਲੇ।